ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਸਾਰਾ ਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਸਾਡੇ ਚੈਨਲ ਉੱਪਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਵਾਲਾ ਜਿਹੜਾ ਬਟਨ ਆ ਉਹਨੂੰ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਵੀਡੀਓ ਸਾਡੀ ਤੁਹਾਡੇ ਤੱਕ ਪਹਿਲਾਂ ਪਹੁੰਚੇ। ਬਾਕੀ ਦੇਖੋ, ਤੁਸੀਂ ਮਤਲਬ ਜਦੋਂ ਵੀ ਸਾਡੀ ਵੀਡੀਓ ਸਟਾਰਟ ਕਰਦੇ ਹੁੰਦੇ ਹੋ, ਲਾਈਕ ਕਮੈਂਟ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਅੱਗੇ ਸ਼ੇਅਰ ਕਰ ਦਿਆ ਕਰੋ। ਅੱਜ ਤੁਹਾਨੂੰ ਦੱਸਣ ਲੱਗਿਆ ਘਰ ਵਿੱਚ ਸਾਨੂੰ ਕਿਹੜੇ-ਕਿਹੜੇ ਪੌਦੇ ਜ਼ਰੂਰੀ ਨੇ। ਦੇਖੋ, ਜੇ ਤੁਸੀਂ ਘਰ ਦੇ ਵਿੱਚ ਹਲਦੀ ਦਾ ਪੌਦਾ ਲਗਾਉਂਦੇ ਹੋ, ਉਹਦੇ ਨਾਲ ਘਰ ਦੇ ਵਿੱਚ ਸੁੱਖ ਸ਼ਾਂਤੀ ਧਨ ਆਉਂਦਾ। ਜੇ ਤੁਸੀਂ ਤੁਲਸੀ ਦਾ ਪੌਦਾ ਲਗਾਉਂਦੇ ਹੋ, ਉਹਦੇ ਨਾਲ ਕਈ ਪ੍ਰਕਾਰ ਦੀਆਂ ਬਿਮਾਰੀਆਂ ਹਟਦੀਆਂ ਨੇ, ਹਵਾ ਵੀ ਸ਼ੁੱਧ ਹੁੰਦੀ ਆ ਤੇ ਬਾਕੀ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਕਿ ਜਿਹੜਾ ਤੁਲਸੀ ਦਾ ਪੌਦਾ, ਇਹ ਮਾਂ ਲక్ష్ਮੀ ਦਾ ਦੂਜਾ ਰੂਪ ਆ। ਇਹ ਫਿਰ ਹੈਗਾ ਆਪਣੇ ਕੋਲੇ ਮਨੀ ਪਲਾਂਟ। ਮਨੀ ਪਲਾਂਟ ਲਗਾਉਣ ਨਾਲ ਵੀ ਘਰ ਵਿੱਚ ਧਨ ਦੀ ਬਰਕਤ ਆਉਂਦੀ ਹੈ, ਧਨ ਬਹੁਤ ਹੁੰਦਾ। ਪਰ ਇਹ ਕਦੇ ਵੀ ਉਹ ਲੋਕ ਨਾ ਲਾਉਣ ਜਿਨ੍ਹਾਂ ਦੇ ਮਤਲਬ ਟੇਵੇ ਦੇ ਵਿੱਚ ਲਿਖਿਆ ਹੁੰਦਾ ਕਈਆਂ ਦੇ ਵੀ ਇਸ ਤੁਸੀਂ ਮਨੀ ਪਲਾ ਪਲਾਟ ਨਹੀਂ ਲਗਾ ਸਕਦੇ। ਜਿਨ੍ਹਾਂ ਦੇ ਟੇਵੇ ਵਿੱਚ ਇਹ ਲਿਖਿਆ ਹੋਵੇ, ਉਹਨਾਂ ਨੂੰ ਕਦੇ ਭੁੱਲ ਕੇ ਵੀ ਘਰ ਦੇ ਵਿੱਚ ਮਨੀ ਪਲਾਂਟ ਨਹੀਂ ਲਗਾਉਣਾ ਚਾਹੀਦਾ, ਉਹਨਾਂ ਲਈ ਇਹ ਹਾਨੀਕਾਰਕ ਵੀ ਹੈਗਾ। ਦੂਜੀ ਗੱਲ ਇਹ ਦੱਸਦੇ ਨੇ ਵੀ ਮਨੀ ਪਲਾਂਟ ਜਦੋਂ ਵੀ ਲਾਉਣਾ ਹੋਵੇ ਤਾਂ ਚੋਰੀ ਤੇ ਲਿਆ ਕੇ ਲੱਗਦਾ, ਤਾਂ ਇਹ ਵਫਾ ਕਰਦਾ, ਨਹੀਂ ਨਹੀਂ ਕਰਦੇ। ਆਪਾਂ ਸਾਹਮਣੇ ਲੈ ਆਈਏ ਟਾਹਣੀ ਤੋੜ ਕੇ, ਤੇ ਜੇ ਆਪਾਂ ਚੋਰੀ ਤੇ ਲਾ ਤੋੜਦਾ ਤਾਂ ਅੱਜ ਕੱਲ੍ਹ ਹਰ ਇੱਕ ਦੇ ਕੈਮਰੇ ਲੱਗੇ ਹੁੰਦੇ ਨੇ। ਅੱਜ ਕੱਲ੍ਹ ਤਾਂ ਲੌਬੀ ਵਗੈਰਾ ਸਾਰੇ ਕਿਤੇ ਕੈਮਰੇ ਨੇ, ਹੈ ਕਿ ਨਹੀਂ? ਹੁਣ ਅੱਗੇ ਵਾਲੀਆਂ ਗੱਲਾਂ ਤਾਂ ਨਹੀਂ ਰਹੀਆਂ, ਪਰ ਜੇ ਕਿਤੋਂ ਮਿਲ ਜਾਵੇ ਤਾਂ ਦੇਖ ਲਿਓ, ਨਹੀਂ ਤਾਂ ਵੈਸੇ ਮੁੱਲ ਵੀ ਲਾਓ, ਪਰ ਮੁੱਲ ਵਾਲਾ ਕਹਿੰਦੇ ਓਨਾ ਫਾਇਦਾ ਨਹੀਂ ਕਰਦਾ ਹੈਗਾ। ਜਿਹੜਾ ਬਾਂਸ ਦਾ ਪੌਦਾ, ਵੈਸੇ ਮੈਂ ਕਈ ਬੁੜੀਆਂ ਕੋਲੋਂ ਅੱਗੇ ਪੁਰਾਣੀਆਂ ਕੋਲੋਂ ਸੁਣਿਆ ਵੀ ਬਾਂਸ ਦੇ ਨਾਲ ਕਿ ਦੁਸ਼ਮਣ ਵੱਧਦੇ ਨੇ। ਉਹ ਗੱਲ ਪਤਾ ਨਹੀਂ ਉਹਨਾਂ ਨੇ ਕਿੱਥੋਂ ਇਹ ਕੀਤੀ ਹੋਈ ਸੀ, ਕਿੱਥੋਂ ਨਹੀਂ, ਪਰ ਇਹ ਸਾਰੇ ਵਹਿਮ ਨੇ। ਪੌਦਾ ਕੋਈ ਵੀ ਮਾੜਾ ਨਹੀਂ ਹੈਗਾ, ਪੌਦੇ ਸਾਰੇ ਚੰਗੇ ਨੇ। ਸਾਡੇ ਜਿਹੜੇ ਮਨ ਦੇ ਵਿਚਾਰ ਨੇ, ਸਾਡੇ ਜਿਹੜੇ ਮਨ ਦੇ ਵਿੱਚ ਹਿਰਦੇ 'ਚ ਉੱਠਦੇ ਨੇ, ਉਹ ਸਾਡੇ ਲਈ ਹਾਨੀਕਾਰਕ ਹੁੰਦੇ ਨੇ। ਜਦੋਂ ਸਾਡਾ ਇੱਥੋਂ ਹਿਰਦਾ ਸ਼ੁੱਧ ਹੋ ਗਿਆ, ਦਵੈਤ ਭਾਵਨਾ ਖਤਮ ਹੋ ਗਈ, ਜਦੋਂ ਸਾਨੂੰ ਕੋਈ ਵੀ ਦੁਸ਼ਮਣ ਨਹੀਂ ਲੱਗਦਾ, ਤਾਂ ਸਮਝੋ ਅਸੀਂ ਇੱਕ ਨੰਬਰ ਦੇ ਲੋਕ ਬਣ ਗਏ। ਜਿੰਨਾ ਚਿਰ ਇੱਥੇ ਵਾਰ-ਵਾਰ ਸਾਡੇ ਮਨ ਦੇ ਵਿੱਚ ਜ਼ਹਿਰ ਆ, ਸਾਨੂੰ ਇਹੀ ਜ਼ਹਿਰ ਬਿਮਾਰੀਆਂ ਦਾ ਕਾਰਨ ਬਣਦੀ ਆ। ਕੋਈ ਜ਼ਹਿਰ ਇੱਕ ਖਤਰਨਾਕ ਚੀਜ਼ ਹੈ, ਭਾਵੇਂ ਉਹ ਸਾਡੇ ਹਿਰਦੇ ਦੇ ਅੰਦਰ ਆ, ਅਸੀਂ ਕਹਿੰਦੇ ਅਸੀਂ ਕਿਹੜਾ ਕੋਈ ਜ਼ਹਿਰ ਖਾਧੀ ਆ, ਕਿਉਂਕਿ ਸਾਡੇ ਅੰਦਰ ਜ਼ਹਿਰ ਭਰੀ ਹੋਈ ਆ। ਉਹ ਜ਼ਹਿਰ ਸਾਡਾ ਨੁਕਸਾਨ ਕਰਦੀ ਆ, ਉਹ ਜ਼ਹਿਰ ਸਾਡੇ ਸਰੀਰ ਨੂੰ ਗਾਲਦੀ ਆ। ਜਿਹੜੀ ਹਿਰਦੇ ਦੇ ਵਿੱਚ ਹੈ, ਜਿਹੜੀ ਸਾਡੀ ਜਮ੍ਹਾਂ ਕਰਕੇ ਰੱਖੀ ਹੋਈ ਆ, ਉਹਨੂੰ ਜ਼ੋਰ ਪਾਓ ਬਾਹਰ ਕੱਢਣ ਦਾ। ਪਤਾ ਨਹੀਂ ਮਾਲਕ ਦਾ ਕਿਹੜਾ ਟਾਈਮ ਆ ਜੋ ਕਦੋਂ ਬਾਹਰ ਨਿਕਲ, ਜੇ ਉਹ ਬਾਹਰ ਨਿਕਲ ਗਈ ਸੋਨੇ ਤੇ ਸੁਹਾਗਾ। ਬਸ ਬਾਰ-ਬਾਰ ਨਿਗਾਹ ਉੱਥੇ ਮਾਰੋ ਵੀ ਮੇਰੇ ਮਨ ਦੇ ਵਿੱਚ ਕਿਸੇ ਲਈ ਗਲਤ ਵਿਚਾਰ ਤਾਂ ਨਹੀਂ ਆ ਰਿਹਾ। ਅਗਰ ਗਲਤ ਵਿਚਾਰ ਆ ਰਿਹਾ ਫਿਰ ਸਮਝ ਲਓ ਵੀ ਤੁਹਾਡੇ ਅੰਦਰ ਜ਼ਹਿਰ ਹੈਗੀ ਆ ਹਜੇ ਵੀ। ਭਾਵੇਂ ਤੁਸੀਂ ਆਪਾਂ ਗਲ ਤੋਂ ਉੱਤੋਂ ਤੋਂ ਬਾਣੀ ਪੜ੍ਹ ਲਈ, ਪਰ ਹੇਠਾਂ ਹਿਰਦਾ ਨਹੀਂ ਧੋਤਾ ਗਿਆ। ਜਦੋਂ ਉਹ ਧੋਤਾ ਗਿਆ, ਬਾਰਾਂ ਨਿਆਰੇ ਨੇ। ਹਾਂ, ਗਲਤ ਵਿਚਾਰ ਫੇਰ ਵੀ ਤੁਹਾਡੇ ਜੇ ਮਨ ਚ ਆਉਂਦਾ, ਇੱਥੇ ਇੱਥੇ ਹੀ ਰਹੂ, ਇੱਥੇ ਨਹੀਂ ਜਾਊਗਾ। ਜੇ ਕਿਤੇ ਆ ਵੀ ਜਾਊ ਨਾ, ਜਿਵੇਂ ਬਾਣੀ ਇੱਥੇ ਕੇ ਰਹਿੰਦੀ ਆ, ਇੱਥੇ ਨਹੀਂ ਆਉਂਦੀ। ਜੇ ਗਲਤ ਵਿਚਾਰ ਬਾਈ ਚਾਂਸ ਆਉਂਦਾ ਵੀ, ਉਹ ਇੱਥੇ ਕੇ ਆਊਗਾ, ਉਹਨੂੰ ਇੱਥੋਂ ਕਿ ਜਦੀ ਦਫਾ ਕਰ ਦਿਆ ਕਰੋ, ਕੱਢ ਦਿਆ ਕਰੋ ਬਾਹਰ, ਹੈ ਕਿ ਨਹੀਂ? ਹੁਣ ਬਾਂਸ ਦਾ ਪੌਦਾ ਘਰ ਦੇ ਵਿੱਚ ਲਗਾਉਣ ਨਾਲ ਤੁਸੀਂ ਕਿਸੇ ਵੀ ਗਮਲੇ ਵਿੱਚ ਲਗਾ ਸਕਦੇ ਹੋ ਇਹਨੂੰ, ਪਰ ਜਿਹੜਾ ਲਾਲ ਰੰਗ ਦਾ ਧਾਗਾ ਹੁੰਦਾ ਉਹਦੇ ਨਾਲ ਬੰਨ੍ਹ ਕੇ ਰੱਖਣਾ। ਫੀਤਾ ਲੈ ਲਓ, ਕੋਈ ਚੀਜ਼ ਕੋਈ ਵੀ ਰੈੱਡ ਰੰਗ ਦੀ, ਲਾਲ ਰੰਗ ਦੀ ਲੈ ਲਓ, ਉਹਦੇ ਨਾਲ ਇਹਨੂੰ ਬੰਨੋ, ਇਹਨੂੰ ਖੁੱਲ੍ਹਾ ਨਾ ਛੱਡਿਓ ਕਦੇ ਵੀ। ਹੁਣ ਤੁਸੀਂ ਰੱਖਣਾ ਕਿੱਥੇ ਆ ਬਾਂਸ ਦਾ ਜਿਹੜਾ ਆਪਾਂ ਨੇ ਪੌਦਾ ਲਗਾਇਆ? ਉੱਤਰ ਦਿਸ਼ਾ ਦੇ ਵਿੱਚ। ਇਹ ਤੁਹਾਡੇ ਘਰ ਦੇ ਵਿੱਚ ਧਨ ਵੀ ਆਊਗਾ, ਥਵਾਕ ਵੀ ਬਣਿਆ ਰਹੂਗਾ, ਸੁੱਖ ਸ਼ਾਂਤੀ, ਬਿਮਾਰੀ ਨੂੰ ਵੀ ਕੱਟੂਗਾ। ਤੁਹਾਡੇ ਜਿਹੜੇ ਦੁਸ਼ਮਣ ਨੇ ਉਹ ਵੀ ਮਿੱਤਰ ਬਣਨੇ ਸ਼ੁਰੂ ਹੋ ਜਾਣਗੇ। ਜਿਹੜੇ ਲੋਕ ਪਿਛਲੇ ਕਹਿੰਦੇ ਨੇ ਵੀ ਇਹ ਦੁਸ਼ਮਣਾਂ ਨੂੰ ਪੈਦਾ ਕਰਦਾ ਜ਼ਿਆਦਾ, ਨਹੀਂ, ਇਹ ਗਲਤ ਹੁੰਦੇ ਨੇ ਕਈ ਗੱਲਾਂ। ਤੁਹਾਡੇ ਵੰਸ਼ ਦੇ ਵਿੱਚ ਵਾਧਾ ਹੋਊ, ਪਰਿਵਾਰ ਦੇ ਵਿੱਚ ਵਾਧਾ ਹੋਊਗਾ। ਹਾਂਜੀ, ਇੱਕ ਸ਼ਨੀ ਦਾ ਪੌਦਾ ਹੁੰਦਾ। ਜੇ ਤੁਸੀਂ ਆਪਣੇ ਘਰ ਵਿੱਚ ਸ਼ਨੀ ਦਾ ਪੌਦਾ ਲਗਾ ਲਓ, ਉਹਦੇ ਨਾਲ ਵੀ ਬਹੁਤ ਹੀ ਘਰ ਦੇ ਵਿੱਚ ਬਰਕਤਾਂ, ਧਨ ਦੀ ਆਵਾਜਾਈ ਬਣੀ ਰਹਿੰਦੀ ਹੈ, ਧਨ ਨਹੀਂ ਰੁਕਦਾ ਕਿਸੇ ਪਾਸੇ। ਜੇ ਆਪਾਂ ਲੈਣਾ ਉਹ ਵੀ ਆਪਣੇ ਕੋਲੇ ਆਊਗਾ, ਕਿਉਂਕਿ ਸ਼ਨੀ ਦੇ ਪੌਦੇ ਦੇ ਵਿੱਚ ਇੰਨੀ ਵੱਡੀ ਤਾਕਤ ਆ। ਹਰ ਇੱਕ ਪੌਦੇ ਦੀ ਆਪੋ ਆਪਦੀ ਲਹਿਦਾ ਲਹਿਦਾ ਪਾਵਰ ਹੁੰਦੀ ਹੈ, ਕੋਈ ਪੌਦਾ ਕਿਸੇ ਦੇ ਨਾਲ ਨਹੀਂ ਮੈਚ ਕਰਦਾ। ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹੋ ਜਿਹੀ ਵੀਡੀਓ ਮੈਂ ਡੇਲੀ ਪਾਉਂਦੀ ਹਾਂ ਅਤੇ ਫਾਇਦੇ ਵੀ ਲੋਕਾਂ ਨੂੰ ਬਹੁਤ ਹੁੰਦੇ ਨੇ। ਫੇਸਬੁੱਕ 'ਤੇ ਮੈਂ ਸਟੇਟਸ ਵੀ ਲਾਉਂਦੀ ਹਾਂ ਡੇਲੀ, ਜਿਨ੍ਹਾਂ ਲੋਕਾਂ ਦੇ ਫਾਇਦੇ ਹੁੰਦੇ ਨੇ। ਅਤੇ ਦੇਖੋ, ਜਿਹੜੇ ਕਈ ਵਾਰੀ ਪਹਿਲੀ ਵਾਰੀ ਆਏ ਹੁੰਦੇ ਨੇ, ਉਹ ਆਪਦੀ ਭੜਾਸ ਕੱਢਣ ਲੱਗ ਜਾਂਦੇ ਨੇ, ਉਹ ਗੱਲ ਵੱਖਰੀ ਹੈ। ਬਾਕੀ ਜਿਹੜਾ YouTube 'ਤੇ ਕਿਸੇ ਨੇ ਮੇਰੇ ਨਾਂ 'ਤੇ ਨਵਾਂ, ਸੌਰੀ, ਮੇਰੀਆਂ ਵੀਡੀਓ ਪਾ ਕੇ ਚੈਨਲ ਬਣਾਇਆ ਹੋਇਆ, ਸਾਰੀਆਂ ਵੀਡੀਓ ਮੇਰੀਆਂ ਨੇ ਉਹਦੇ ਉੱਤੇ। ਲੋਕਾਂ ਨੂੰ ਭੁਲੇਖਾ ਲੱਗਦਾ ਵੀ ਇਹ ਬੇਬੇ ਦਾ ਚੈਨਲ ਆ, ਉਹ ਮੇਰਾ ਚੈਨਲ ਨਹੀਂ ਹੈਗਾ। ਉਹਦਾ ਨਾਂ ਰੱਖਿਆ ਹੋਇਆ ਅਗਲੇ ਦਾ ਪੰਜਾਬੀ ਟੋਟਕੇ, ਪੰਜਾਬੀ ਦੇ ਵਿੱਚ ਹੀ ਲਿਖਿਆ ਹੋਇਆ ਪੰਜਾਬੀ ਟੋਟਕੇ। ਉਹਦੇ ਉੱਤੇ ਪਹਿਲਾਂ ਜਦ ਤੁਸੀਂ ਉਸ ਪੇਜ 'ਤੇ ਜਾਓਗੇ, ਉੱਥੋਂ ਬਿਲਕੁਲ ਮੇਰੀ ਫੋਟੋ ਨਹੀਂ ਦਿਸੂਗੀ ਤੁਹਾਨੂੰ। ਮੈਂ ਤੁਹਾਨੂੰ ਉਹਦੀ ਪਛਾਣ ਦੱਸਦੀ ਹਾਂ। ਅਤੇ ਬਾਅਦ ਵਿੱਚ ਜਦੋਂ ਤੁਸੀਂ ਸਟਾਰਟ ਕਰੋਗੇ, ਫਿਰ ਮੇਰੀ ਫੋਟੋ ਆਊਗੀ, ਫਿਰ ਮੇਰੀ ਵੀਡੀਓ ਚੱਲੂਗੀ। ਮਤਲਬ ਪਹਿਲਾਂ ਉਹ ਬੰਦ ਕੀਤੇ ਨੇ। ਜਦ ਤੁਸੀਂ ਚੈਨਲ ਦੇ ਉੱਤੇ ਦੇਖੋਗੇ ਤਾਂ ਵੀਡੀਓ ਨੂੰ ਸਾਰੀਆਂ ਨੂੰ ਲੌਕ ਲੱਗਿਆ ਹੈ ਉੱਥੇ, ਕੋਈ ਵੀ ਮੇਰਾ ਜਿਹੜਾ ਫੇਸ ਆ ਦਿਖਾਈ ਨਹੀਂ ਦਿੰਦਾ। ਬਾਕੀ ਜਿੰਨੇ ਵੀ ਮੇਰੇ ਚੈਨਲ ਨੇ, ਸਾਰਿਆਂ 'ਤੇ ਮੇਰੀ ਆਪਦਾ ਲਿਖਿਆ ਫੋਟੋ ਲਾਈ ਹੈ। ਇੱਕ ਚੈਨਲ 'ਤੇ ਮੇਰੀ ਗੋਡ ਜ਼ਬਾਨ 'ਤੇ ਫੋਟੋ ਨਹੀਂ ਲਾਈ, ਉੱਥੇ ਵੀ ਮੈਂ ਆਪਦੀ ਫੋਟੋ ਲਾ ਲੈਣੀ ਹੈ। ਦੇਖੋ, ਇਹੋ ਜਿਹਿਆਂ ਤੋਂ ਸਾਵਧਾਨ ਰਹੋ। ਕੱਲ੍ਹ ਨੂੰ ਕੋਈ ਸਕੈਨਰ ਲਾਵੇ, ਕੋਈ ਤੁਹਾਡੇ ਕੋਲੋਂ ਪੈਸੇ ਮੰਗੇ, ਜਾਂ ਕੋਈ ਉਸ ਵੀਡੀਓ ਦੇ ਵਿੱਚ ਕੋਈ ਗਲਤ ਰਿਕਾਰਡਿੰਗ ਕਰਕੇ ਵੀ ਪਾ ਸਕਦਾ ਵਾ, ਹੈ ਕਿ ਨਹੀਂ? ਐਸੇ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਪੰਜਾਬੀ ਟੋਟਕੇ ਇਹਦੇ ਉੱਤੇ ਲਿਖਿਆ ਵੀ ਪੰਜਾਬੀ ਨਾਲ ਹੀ ਹੋਇਆ।
ਉਹ ਮੇਰਾ ਚੈਨਲ ਨਹੀਂ ਹੈਗਾ। ਵੈਸੇ ਮੈਂ ਰੋਜ਼ ਹੀ ਲੌਸ ਕਰਦੀ ਹਾਂ ਵੀ ਉਹ ਚੈਨਲ ਮੇਰਾ ਨਹੀਂ ਹੈਗਾ, ਉੱਥੇ ਨਾ ਜਾਵੋ, ਸਾਵਧਾਨ ਰਹੋ। ਮੇਰੇ YouTube ਤੇ ਤਿੰਨ ਚੈਨਲ ਨੇ। ਪਹਿਲਾ ਚੈਨਲ ਮੇਰਾ ਹੈਗਾ Sehaljot-Somal, ਦੂਜਾ ਮੇਰਾ ਹੈਗਾ ਗੋਡਜ਼ ਵਨ, ਤੀਜਾ ਮੇਰਾ ਹੈਗਾ ਬੇਬੇ ਦੇ ਟੋਟਕੇ, ਉਹ ਮੈਂ ਹੁਣੇ ਬਣਾਇਆ, ਹਜੇ ਨਵਾਂ ਚੈਨਲ ਆ ਮੇਰਾ। ਅਤੇ ਬਾਕੀ ਜਿਹੜਾ ਉਹ ਬਣਾਇਆ ਹੋਇਆ ਉਹਦੇ ਉੱਤੇ ਪੰਜ ਕੁ ਸੌ ਫੋਲੋਵਰ ਸਬਸਕ੍ਰਾਈਬਰ ਹੈਗਾ ਅਗਲੇ ਦਾ, ਪਰ ਮੇਰਾ ਨਹੀਂ ਹੈਗਾ। ਬਚੋ ਉੱਥੋਂ, ਉੱਥੇ ਨਾ ਜਾਵੋ, ਮਿਹਨਤ ਵਾਲਾ ਹੀ ਕੰਮ ਆ। ਮੇਰੀਆਂ ਕੋਈ ਜਾਣੀ ਵਿਊ ਖਰਾਬ ਕਰਨ ਦਾ ਮਾਰਾ ਇਸ ਤਰ੍ਹਾਂ ਕੋਈ ਕਰ ਰਿਹਾ ਕੋਈ ਵੀ ਆ, ਉੱਥੇ ਵੀ ਮੈਂ ਅੱਜ ਵੀਡੀਓ ਪਾ ਦੇਣੀ ਆ। ਅਗਲਾ ਵੀ ਕਿਹੜਾ ਜਿਹੜਾ ਹੁਣ ਕੰਮ ਕਰਦਾ, ਮਿਹਨਤ ਕਰਦਾ, ਉਹ ਵੀ ਫਿਰ ਸਾਰੇ ਪਾਸੇ ਵਾਲਾ ਜਾਣਦਾ ਹੁੰਦਾ ਕਰਨ, ਉੱਥੇ ਵੀ ਮੈਂ ਰੋਕ ਲਾ ਦਿੰਦੀ ਹਾਂ।